ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮਹਿਕ ਫੈਸ਼ਨ ਕਾਰਨਰ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਪਿਆਰੀ ਵੈਰਾਈਟੀ ਸੂਟਾਂ ਦੀ। ਠੀਕ ਹੈ ਜੀ, ਸੂਟ ਸਾਡੇ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਨਿਕਲ ਗਏ ਨੇ, ਇਸ ਕਰਕੇ ਆਪਾਂ ਕੋਲੋਂ ਇਹ ਵਾਲਾ ਇੱਕ ਹੀ ਸੂਟ ਬਚਿਆ ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਬਹੁਤ ਹੀ ਪਿਆਰਾ ਸੂਟ ਹੈ। ਠੀਕ ਹੈ ਜੀ, ਤੁਸੀਂ ਵੀਡੀਓ ਦੇਖ ਕੇ ਤੇ ਆਪਾਂ ਨੂੰ ਮੈਸੇਜ ਜ਼ਰੂਰ ਕਰਨਾ ਹੈ। ਠੀਕ ਹੈ, ਇਹ ਦੇਖੋ ਜੀ, ਆਪਣੇ ਕੋਲ ਇਸ ਤਰ੍ਹਾਂ ਮੈਚਿੰਗ ਸੂਟ ਹੈ। ਇਹ ਸ਼ਰਟ ਬਣੀ ਹੋਈ ਹੈ, ਇਹ ਤੁਸੀਂ ਵੇਖ ਸਕਦੇ ਹੋ। ਇਹ ਨਾਲ ਹੀ ਇਹਦੇ ਸਲਵਾਰ ਹੈ ਪਲੇਨ। ਇਹ ਵਾਲਾ ਸ਼ਾਲ ਹੈ, ਦੇਖੋ ਸ਼ਾਲ ਤੇ ਸ਼ਾਲ ਦੇ ਉੱਪਰ ਪੂਰਾ ਵਰਕ ਹੋਇਆ, ਥ੍ਰੈਡ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਪੂਰਾ ਥ੍ਰੈਡ ਵਰਕ ਹੈ ਤੇ ਇਹ ਵੀ ਜਿਹੜਾ ਵਰਕ ਆਏਗਾ, ਇਹ ਘੇਰੇ ਤੇ ਬਾਹਾਂ ਤੇ ਆਏਗਾ ਵਰਕ। ਠੀਕ ਹੈ ਜੀ, ਇਹ ਦੇਖੋ ਜੀ, ਸਟਾਲ ਆਪਣਾ ਪੂਰਾ ਖੁੱਲਾ ਹੈ ਤੇ ਇਹਦੇ ਉੱਪਰ ਇਹ ਸਾਰਾ ਥ੍ਰੈਡ ਵਰਕ ਹੈ, ਤੁਸੀਂ ਵੇਖ ਸਕਦੇ ਹੋ। ਧਾਗੇ ਦਾ ਵਰਕ ਹੋਇਆ ਹੈ, ਬਹੁਤ ਵਧੀਆ। ਠੀਕ ਹੈ ਜੀ, ਇਹ ਸਾਡੇ ਕੋਲ ਇੱਕ ਹੀ ਪੀਸ ਰਹਿ ਗਿਆ ਤੇ ਇਸੇ ਤਰ੍ਹਾਂ ਹੀ ਦੇਖੋ ਕਮੀਜ਼ ਦੇ ਘੇਰੇ ਤੇ ਆਏਗਾ। ਇਹ ਸਾਈਡ ਤੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਤੇ ਆਪਾਂ ਕਟਿੰਗ ਕਰਕੇ ਉੱਪਰ ਲਾ ਸਕਦੇ ਹਾਂ ਇਸ ਨੂੰ। ਠੀਕ ਹੈ ਜੀ, ਇਸ ਦੇ ਨਾਲ ਇਹ ਪਲੇਨ ਬਾਟਮ ਆਏਗੀ। ਪਿਓਰ ਪਸ਼ਮੀਨਾ ਹੈ ਜੀ, ਕੱਪੜਾ ਬਿਲਕੁਲ ਫਾਈਨ, ਬਿਲਕੁਲ ਪਿਓਰ ਹੈ। ਠੀਕ ਹੈ ਜੀ, ਤੁਸੀਂ ਇਹਨੂੰ ਪਾਓਗੇ ਤਾਂ ਯਾਦ ਹੀ ਕਰੋਗੇ। ਠੀਕ ਹੈ ਜੀ, ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ। ਜੇਕਰ ਤੁਸੀਂ ਇਹਦੇ ਵਿੱਚ ਕਲਰ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਸਾਨੂੰ ਆਰਡਰ ਕਰਕੇ ਦੱਸ ਦੇਣਾ ਜੀ। ਠੀਕ ਹੈ ਜੀ, ਇਹ ਸਾਡੇ ਕੋਲ ਫਰੋਜੀ ਕਲਰ ਹੈ। ਠੀਕ ਹੈ, ਅਗਲਾ ਵਿਖਾਉਂਦੇ ਆ ਤੁਹਾਨੂੰ। ਇਹਨਾਂ ਸੂਟਾਂ ਦੇ ਵਿੱਚ ਇਸ ਤਰ੍ਹਾਂ ਕਲਰ ਆ ਸਕਦੇ ਨੇ ਤੇ ਤੁਸੀਂ ਇਸ ਤਰ੍ਹਾਂ ਇਹ ਬਾਰਡਰ ਕੱਟ ਕੇ ਤੇ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋ, ਜਿਸ ਤਰ੍ਹਾਂ ਪਿਕ ਦੇ ਉੱਤੇ ਬਣਿਆ ਹੋਇਆ। ਠੀਕ ਹੈ ਜੀ, ਤੇ ਇਸ ਤਰ੍ਹਾਂ ਕੋਈ ਵੀ ਕਲਰ ਆਪਸ਼ਨ ਤੁਸੀਂ ਸਿਲੈਕਟ ਕਰਕੇ ਸਾਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਵਿਖਾਉਂਦੇ ਆ ਅਗਲੀ ਵੈਰਾਈਟੀ। ਦੇਖੋ ਜੀ, ਇੱਕ ਵੈਰਾਈਟੀ ਸਾਡੇ ਕੋਲ ਇਹ ਆਈ ਹੋਈ, ਬਹੁਤ ਹੀ ਵਧੀਆ ਕੱਪੜਾ, ਪਿਓਰ ਪਸ਼ਮੀਨਾ ਹੈ ਜੀ, ਬਿਲਕੁਲ ਬੁਰ ਦਾ ਬਿਲਕੁਲ ਗਰੰਟੀ ਹੈ ਕਿ ਕੱਪੜੇ ਤੇ ਬੁਰ ਨਹੀਂ ਆਏਗੀ। ਠੀਕ ਹੈ ਜੀ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ। ਇਹਦੇ ਵਿੱਚ ਆਪਾਂ ਨੂੰ ਚਾਰ ਕਲਰ ਆਉਣਗੇ, ਇੱਕ ਗਾਜਰੀ ਹੈ, ਇੱਕ ਮਹਿੰਦੀ ਸ਼ੇਡ ਹੈ, ਇੱਕ ਹੈ ਮਸਟਰਡ ਸ਼ੇਡ ਤੇ ਇਹ light wine shade, purple, light purple. ਇੱਕ ਸੂਟ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਠੀਕ ਹੈ ਜੀ, ਇਹ ਸੂਟ ਸਾਰਾ ਦੇਖੋ ਜੀ, ਇਹ ਸੂਟ ਆਪਾਂ ਤੁਹਾਨੂੰ ਪੂਰਾ ਖੋਲ ਕੇ ਵਿਖਾਉਂਦੇ ਆ। ਇਹ ਪੂਰਾ ਸਾਢੇ ਸੱਤ ਮੀਟਰ ਹੈ, ਨਾਲ ਹੀ ਸ਼ਾਲ ਆਏਗਾ ਖੁੱਲਾ। ਠੀਕ ਹੈ, ਤੇ ਨਾਲ ਹੀ ਸਲਵਾਰ ਤੇ ਇਸੇ ਤਰ੍ਹਾਂ ਪੱਟੀ ਆਏਗੀ, ਬਾਹਾਂ ਤੇ ਵੀ ਆਏਗੀ। ਠੀਕ ਹੈ ਜੀ, ਇਹ ਦੇਖੋ ਜੀ, ਇਹ ਆਪਣਾ ਸ਼ਾਲ ਆਏਗਾ ਇੱਥੋਂ ਤੱਕ, ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਸ਼ਾਲ ਹੈ, ਇਹ ਨਹੀਂ ਕਿ ਛੋਟਾ ਸਟਾਲ ਹੈ, ਇਹ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਇਹ ਸਾਡਾ ਸ਼ਾਲ ਆਏਗਾ ਇੱਥੋਂ ਤੱਕ। ਠੀਕ ਹੈ, ਤੇ ਇੱਧਰ ਆਪਣਾ ਸੂਟ ਆਏਗਾ। ਇਹ ਫਰੰਟ ਵਾਲਾ ਪੀਸ ਹੈ, ਇਹ ਦੇਖੋ ਜੀ, ਇਹ ਵਰਕ ਇਸ ਤਰ੍ਹਾਂ ਪੱਟੀ ਬਣੀ ਹੋਈ ਹੈ, ਇਹ ਘੇਰੇ ਤੇ ਆਏਗੀ ਤੇ ਪੂਰਾ ਖੁੱਲਾ ਬਰ ਦਾ ਸੂਟ ਹੈ। ਇੱਕ ਹੁੰਦਾ ਛੋਟੇ ਬਰ ਦਾ ਹੁੰਦਾ, ਉਹ ਨਹੀਂ ਹੈ, ਪੂਰੇ ਬਰ ਖੁੱਲਾ ਬਰ ਹੈ ਇਹਦਾ, ਠੀਕ ਹੈ। ਇਸੇ ਤਰ੍ਹਾਂ ਹੀ ਇਹ ਦੇਖੋ, ਇਹ ਬੈਕ ਤੇ ਆਏਗਾ ਘੇਰੇ ਤੇ, ਠੀਕ ਹੈ। ਇੱਥੋਂ ਆਪਣੀ ਬੈਕ ਕਟਿੰਗ ਹੋ ਜਾਏਗੀ, ਅੱਗੇ ਆਪਣੀ ਸਲਵਾਰ ਦਾ ਕੱਪੜਾ ਆ ਜਾਏਗਾ, ਇਹ ਦੇਖੋ, ਠੀਕ ਹੈ। ਇਹ ਅੱਗੇ ਪੱਟੀ ਆਏਗੀ, ਤੁਸੀਂ ਪੌਂਚੇ ਤੇ ਵੀ ਲਵਾ ਸਕਦੇ ਹੋ ਤੇ ਬਾਹਾਂ ਤੇ ਵੀ ਲਵਾ ਸਕਦੇ ਹੋ ਕਟਿੰਗ ਕਰਕੇ, ਠੀਕ ਹੈ ਜੀ। ਇਸ ਸੂਟ ਦੇ ਵਿੱਚ, ਇਹਨਾਂ ਸੂਟਾਂ ਦੇ ਵਿੱਚ ਆਪਾਂ ਨੂੰ ਚਾਰ ਆਪਸ਼ਨ ਕਲਰ ਹੈਗੇ ਨੇ, ਤੁਹਾਨੂੰ ਦਿਖਾ ਦਿੱਤੇ ਨੇ। ਸੂਟ ਬਹੁਤ ਹੀ ਵਧੀਆ ਨੇ ਤੇ ਤੁਸੀਂ ਪਲੀਜ਼, ਆਪਾਂ ਆਪਣਾ ਫੋਨ ਨੰਬਰ ਦੇ ਦਾਂਗੇ ਤੇ ਤੁਸੀਂ ਆਰਡਰ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਇਹਨਾਂ ਦਾ ਪ੍ਰਾਈਸ ਹੈਗਾ ਗਿਆਰਾਂ ਸੌ ਰੁਪਈਆ, ਠੀਕ ਹੈ, ਤੇ ਸ਼ਿਪਿੰਗ ਅਲੱਗ ਤੋਂ ਲੱਗੇਗੀ। ਤੇ ਪਹਿਲਾ ਸੂਟ ਆਪਾਂ ਜਿਹੜਾ ਦਿਖਾਇਆ ਸੀ ਉਹਦਾ ਹੈਗਾ ਸਤਾਰਾਂ ਸੌ ਰੁਪਇਆ, ਠੀਕ ਹੈ ਜੀ, ਸ਼ਿਪਿੰਗ ਉਸ ਦੀ ਅਲੱਗ ਲੱਗੇਗੀ, ਠੀਕ ਹੈ। ਤੇ ਇਹ ਆਪਣੇ ਕੋਲ ਕਲਰ ਨੇ, ਇਹ ਦੇਖੋ ਮਸਟਰਡ, ਬਹੁਤ ਹੀ ਪਿਆਰੇ ਸੂਟ ਨੇ, ਇਹ ਤੁਸੀਂ ਵੇਖ ਸਕਦੇ ਹੋ। ਇਹ ਦੇਖੋ, ਇਸ ਦਾ ਘੇਰਾ ਅਲੱਗ ਪੱਟੀ ਬਣੀ ਹੋਈ ਹੈ, ਇਸ ਦੇ ਘੇਰੇ ਤੇ ਅਲੱਗ ਪੱਟੀ ਬਣੀ ਹੋਈ ਹੈ, ਅਲੱਗ ਡਿਜ਼ਾਈਨ ਬਣਿਆ ਹੋਇਆ, ਠੀਕ ਹੈ ਜੀ। ਹਰ ਸੂਟ ਤੇ ਅਲੱਗ ਅਲੱਗ ਡਿਜ਼ਾਈਨ ਆਏਗਾ। ਇਸ ਦੀ ਪੱਟੀ ਵਿੱਚ ਹੈ, ਸਾਰਾ ਖੋਲ੍ਹਣਾ ਪਏਗਾ, ਠੀਕ ਹੈ ਜੀ। ਤੇ ਇਹ ਆਪਣੇ ਕੋਲ ਚਾਰ ਕਲਰ ਨੇ। ਤੇ ਜੇਕਰ ਤੁਹਾਨੂੰ ਸਾਡੇ ਸੂਟ ਵਧੀਆ ਲੱਗੇ, ਚੋਇਸ ਪਸੰਦ ਆਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ, ਠੀਕ ਹੈ, ਦੱਸਣਾ ਜੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ। ਓਕੇ ਜੀ, ਧੰਨਵਾਦ।